ਭਾਰਤੀ ਕ੍ਰਿਕਟ ਟੀਮ ਦੇ ਸਟਾਰ ਆਲਰਾਊਂਡਰ ਹਾਰਦਿਕ ਪਾਂਡਿਆ ਅਤੇ ਉਹਨਾਂ ਦੀ ਅਦਾਕਾਰਾ ਪਤਨੀ ਨਤਾਸ਼ਾ ਦੇ ਵੱਖ ਹੋਣ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਦਰਅਸਲ ਹਾਰਦਿਕ ਅਤੇ ਨਤਾਸ਼ਾ ਦੇ ਤਲਾਕ ਦੀ ਖਬਰ ਆਈ ਪੀ ਐਲ ਦੋ ਹਜ਼ਾਰ ਚੌਵੀ ਦੌਰਾਨ ਆਈ ਸੀ। ਹਾਲਾਂਕਿ ਦੋਵਾਂ ਚੋਂ ਕਿਸੇ ਨੇ ਵੀ ਇਸ ਤੇ ਪ੍ਰਤੀਕਿਰਿਆ ਨਹੀਂ ਦਿੱਤੀ। ਤਲਾਕ ਦੀਆਂ ਸਾਰੀਆਂ ਖਬਰਾਂ ਰਿਪੋਰਟਾਂ ਤੇ ਆਧਾਰਿਤ ਸਨ। ਫਿਰ ਇੱਕ ਰਿਪੋਰਟ ਆਈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇੱਕ ਰਿਪੋਰਟ ਵਿੱਚ ਕਿਹਾ ਗਿਆ ਸੀ ਕਿ ਹਾਰਦਿਕ ਅਤੇ ਨਤਾਸ਼ਾ ਵੱਖ ਨਹੀਂ ਹੋਣਗੇ, ਪਰ ਹੁਣ ਇੱਕ ਕਰੀਬੀ ਦੋਸਤ ਨੇ ਵੱਡਾ ਖੁਲਾਸਾ ਕੀਤਾ ਹੈ। ਇਸ ਜੋੜੇ ਦੇ ਕਰੀਬੀ ਦੋਸਤ ਨੇ ਇੱਕ ਇੰਟਰਵਿਊ ਵਿੱਚ ਵੱਡਾ ਖੁਲਾਸਾ ਕੀਤਾ ਹੈ। ਹਾਰਦਿਕ ਅਤੇ ਨਤਾਸ਼ਾ ਦੇ ਇੱਕ ਕਰੀਬੀ ਦੋਸਤ ਨੇ ਟਾਈਮਜ਼ ਨਾਓ ਨੂੰ ਕਿਹਾ, ਦੇਖੋ, ਕੋਈ ਨਹੀਂ ਜਾਣਦਾ ਕਿ ਭਵਿੱਖ ਵਿੱਚ ਕੀ ਹੋਵੇਗਾ, ਪਰ ਜਿਵੇਂ ਕਿ ਅੱਜ ਹਾਲਾਤ ਹਨ, ਹਾਰਦਿਕ ਅਤੇ ਨਤਾਸ਼ਾ ਵਿਚਕਾਰ ਕੋਈ ਸਮਝੌਤਾ ਨਹੀਂ ਹੈ। ਸ਼ਾਇਦ ਇਹ ਰਿਸ਼ਤਾ ਖਤਮ ਹੋ ਗਿਆ ਹੈ। ਹਾਰਦਿਕ ਅਤੇ ਨਤਾਸ਼ਾ ਦੇ ਦੋਸਤ ਦੇ ਬਿਆਨ ਨੇ ਹਲਚਲ ਮਚਾ ਦਿੱਤੀ ਹੈ। ਦਰਅਸਲ ਇਹ ਵੀ ਕਿਹਾ ਜਾ ਰਿਹਾ ਸੀ ਕਿ ਹਾਰਦਿਕ ਨੂੰ ਟ੍ਰੋਲਿੰਗ ਤੋਂ ਬਚਾਉਣ ਲਈ ਪਤਨੀ ਨਤਾਸ਼ਾ ਨੇ ਤਲਾਕ ਦਾ ਝੂਠਾ ਪਲਾਨ ਬਣਾਇਆ। ਕੁਝ ਫੈਨਸ ਇਹ ਵੀ ਕਹਿ ਰਹੇ ਸਨ ਕਿ ਦੋਵਾਂ ਨੇ ਮਿਲ ਕੇ ਅਜਿਹੀਆਂ ਝੂਠੀਆਂ ਖਬਰਾਂ ਲਗਾਈਆਂ ਹਨ, ਪਰ ਜੋੜੇ ਦੇ ਦੋਸਤ ਨੇ ਖੁਲਾਸੇ ਤੋਂ ਸਾਫ਼ ਹੋ ਚੁੱਕਾ ਹੈ ਕਿ ਹਾਰਦਿਕ ਅਤੇ ਨਤਾਸ਼ਾ ਦੇ ਵੱਖ ਹੋਣ ਦੀ ਖਬਰ ਸੱਚੀ ਸੀ। ਨਤਾਸ਼ਾ ਨੂੰ ਅਕਸਰ ਆਪਣੇ ਪਤੀ ਹਾਰਦਿਕ ਨੂੰ ਚੀਅਰ ਕਰਨ ਲਈ ਸਟੇਡੀਅਮ ਦੇ ਵਿੱਚ ਦੇਖਿਆ ਜਾਂਦਾ ਸੀ, ਪਰ ਨਤਾਸ਼ਾ ਆਈ ਪੀ ਐਲ ਦੋ ਹਜ਼ਾਰ ਚੌਵੀ ਦੇ ਇੱਕ ਵੀ ਮੈਚ ਵਿੱਚ ਸਟੇਡੀਅਮ ਵਿੱਚ ਨਹੀਂ ਗਈ ਸੀ। ਇਸ ਦੇ ਨਾਲ ਹੀ ਨਤਾਸ਼ਾ ਨੇ ਇੰਸਟਾਗ੍ਰਾਮ ਤੋਂ ਵਿਆਹ ਅਤੇ ਹਾਰਦਿਕ ਦੇ ਨਾਲ ਕਈ ਤਸਵੀਰਾਂ ਹਟਾ ਦਿੱਤੀਆਂ। ਇਥੋਂ ਉਹਨਾਂ ਦੇ ਤਲਾਕ ਦੀਆਂ ਖਬਰਾਂ ਦੀ ਪੁਸ਼ਟੀ ਹੋਈ। ਹਾਲਾਂਕਿ ਆਈ ਪੀ ਐਲ ਦੋ ਹਜ਼ਾਰ ਚੌਵੀ ਦੇ ਖਤਮ ਹੋਣ ਤੋਂ ਬਾਅਦ ਹਾਰਦਿਕ ਦੇ ਨਾਲ ਨਤਾਸ਼ਾ ਦੀਆਂ ਕੁਝ ਤਸਵੀਰਾਂ ਉਹਨਾਂ ਦੀ ਪ੍ਰੋਫਾਈਲ ਤੇ ਫੇਰ ਵੇਖੀਆਂ ਗਈਆਂ। ਉਦੋਂ ਲੱਗਦਾ ਸੀ ਕਿ ਇਹ ਜੋੜਾ ਵੱਖ ਨਹੀਂ ਹੋਵੇਗਾ, ਪਰ ਭਾਰਤ ਨੇ ਦੋ ਹਜ਼ਾਰ ਚੌਵੀ ਦਾ ਟੀ ਟਵੰਟੀ ਵਰਲਡ ਕੱਪ ਜਿੱਤਣ ਤੇ ਨਤਾਸ਼ਾ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਹਾਰਦਿਕ ਨੇ ਇਸ ਵਰਲਡ ਕੱਪ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ, ਪਰ ਫਿਰ ਵੀ ਨਤਾਸ਼ਾ ਚੁੱਪ ਰਹੀ। ਇਸ ਤੋਂ ਇਹ ਸਪਸ਼ਟ ਹੋ ਗਿਆ ਹੈ ਕਿ ਦੋਵਾਂ ਵਿਚਾਲੇ ਤਕਰਾਰ ਚੱਲ ਰਿਹਾ ਹੈ। ਬਾਕੀ ਇਹ ਦੋਵੇਂ ਵੱਖ ਹੋ ਰਹੇ ਨੇ ਜਾਂ ਨਹੀਂ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।